ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹੁਤ ਹੀ ਪਵਿੱਤਰ ਧਰਤੀ ਕਰਤਾਰਪੁਰ ਸਾਹਿਬ, ਜਿੱਥੇ ਕਿ ਮਾਤਾ ਦਾ ਸਥਾਨ ਮਨਾ ਰਹੇ, ਸ਼ਤਾਬਦੀ ਮਨਾ ਰਹੇ ਹਾਂ। ਅੱਜ ਉੱਥੇ ਸਾਰੀਆਂ ਤਿਆਰੀਆਂ ਹੋ ਗਈਆਂ ਆ, ਗੁਰੂ ਦੇ ਲੰਗਰ ਵੀ ਤਿਆਰ ਹੋ ਗਏ ਆ। ਜਿਹੜੀਆਂ ਇੱਥੇ ਗੁਰੂ ਘਰ ਦੀਆਂ ਤਿਆਰੀਆਂ, ਉਹ ਸਾਰੀਆਂ ਮੁਕੰਮਲ ਹੋ ਗਈਆਂ। ਅੱਜ ਇਹਨਾਂ ਦਾ ਜਾਇਜ਼ਾ ਹੁਣ ਲੈ ਰਿਹਾ ਸਾਰਾ ਹੀ, ਜਿੱਥੇ ਜਿੱਥੇ ਵੀ ਲੋੜ ਆ, ਉਹ ਗੁਰੂ ਆਪ ਕਰਾ ਰਿਹਾ। ਇਹ ਅਸੀਂ ਬੇਨਤੀ ਕਰਦੇ ਸੰਗਤਾਂ ਨੂੰ ਕਿ ਤੁਸੀਂ ਵੱਧ ਚੜ੍ਹ ਕੇ ਜਿੱਥੇ ਜਿੱਥੇ ਵੀ ਸੰਗਤ ਸਾਡੀ ਆਵਾਜ਼ ਸੁਣਦੀ ਆ ਜਾਂ ਜਿੱਥੇ ਸਾਡੀ ਬੇਨਤੀ ਸੁਣਦੀ ਆ, ਅਸੀਂ ਇਹ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਚੜ੍ਹ ਕੇ ਆਓ ਤੇ ਮਾਤਾ ਦੀਆਂ ਖੁਸ਼ੀਆਂ ਲੈ ਕੇ ਜਾਓ, ਝੋਲੀਆਂ ਭਰ ਕੇ ਜਾਓ। ਇਹ ਸਮੇਂ ਕਿਤੇ ਬਾਰ-ਬਾਰ ਨਹੀਂ ਜ਼ਿੰਦਗੀ ਚ ਆਉਂਦੇ ਸ਼ਤਾਬਦੀਆਂ। ਆਪਾਂ ਕਰਮਾਂ ਵਾਲੇ ਉਹ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਇੰਨੀਆਂ ਸ਼ਤਾਬਦੀਆਂ ਆਈਆਂ ਤੇ ਜਿੱਥੇ ਮਾਤਾ ਗੁਜਰ ਕੌਰ ਜੀ ਦਾ, ਗੁਰੂ ਤੇਗ ਬਹਾਦਰ ਜੀ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਗੁਰੂ ਅਰਜਨ ਦੇਵ ਜੀ ਦਾ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿੱਥੇ ਕਿ ਨਾਨਕਾ ਘਰ ਆ ਇਹਨਾਂ ਦਾ, ਜਿੱਥੇ ਗੁਰੂ ਤੇਗ ਬਹਾਦਰ ਦਾ ਸਹੁਰਾ ਘਰ ਆ ਤੇ ਜਿੱਥੇ ਸਾਡੇ ਗੁਰੂ ਹਰਗੋਬਿੰਦ ਸਾਹਿਬ ਨੇ ਚੌਥੀ ਜੰਗ ਲੜੀ ਤੇ ਇਹ ਬਹੁਤ ਹੀ ਪੰਜਵੇਂ ਪਾਤਸ਼ਾਹ ਨੇ ਇਹ ਸ਼ਹਿਰ ਦਾ ਵਸਾਉਣਾ ਕੀਤਾ ਆਪ ਥੰਮ੍ਹ ਗੱਡ ਕੇ। ਤੇ ਇਹ ਸਾਰਾ ਹੀ ਜਿਹੜੀ ਪਵਿੱਤਰ ਧਰਤੀ ਆ, ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਇੱਥੇ ਆ ਜੋ ਪ੍ਰਧਾਨ ਜੀ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਸ਼੍ਰੋਮਣੀ ਕਮੇਟੀ ਦਾ ਸਾਰਾ ਅਮਲਾ, ਗੁਰੂ ਧਰਮ ਪ੍ਰਚਾਰ ਕਮੇਟੀ ਦਾ ਤੇ ਸਾਰੇ ਸਿੰਘ ਸਭਾ, ਮੰਨਣ ਸਾਹਿਬ ਵੀ ਹੁਣ ਇੱਥੋਂ ਹੋ ਕੇ ਗਏ ਆ। ਪ੍ਰਧਾਨ ਸਾਹਿਬ ਦਾ ਵੀ ਹੁਣ ਫੋਨ ਆਇਆ ਸੀ ਕਿਉਂਕਿ ਬਹੁਤ ਬਿਜੀ ਆ, ਉਹ ਪਰਸੋਂ ਇੱਥੇ ਸਾਰੀ ਦਿਹਾੜੀ ਹਾਜ਼ਰੀ ਲਵਾਉਣਗੇ, ਸਿੰਘ ਸਾਹਿਬ ਵੀ ਆਉਣਗੇ। ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ। ਲੰਗਰ ਜਿਹੜਾ ਕਿ ਬਾਬਾ ਸੇਵਾ ਸੋਹਣੀ ਲੰਗਰ ਦੀ ਸੇਵਾ ਕਰਵਾ ਰਹੇ ਨੇ ਤੇ ਉਹਨਾਂ ਦੀਆਂ ਸੰਗਤਾਂ ਜਿਹੜੀਆਂ ਵਰਤਾਵੇ ਵੀ ਸਾਰੇ ਆਏ ਨੇ। ਆ ਜਿੰਨਾ ਲਾਈਟਾਂ ਦਾ ਤੇ ਜਿੰਨਾ ਸਾਰਾ ਪ੍ਰੋਗਰਾਮ ਆ, ਇਹ ਸਾਡੇ ਸਰਪੰਚ ਸਾਹਿਬ ਆਪਣੇ ਉਹਨਾਂ ਨੇ ਬੜੀ ਮਿਹਨਤ ਨਾਲ ਬਿਲਕੁਲ ਹੀ ਘੱਟ ਕੀਮਤ ਤੇ ਜਿਹੜਾ ਕਿ ਇਹ ਜਿਹੜਾ ਸੌਦਾ ਇਹਨਾਂ ਨੇ ਕੀਤਾ ਕਿ ਅਸੀਂ ਗੁਰੂ ਮਹਾਰਾਜ ਦੀ ਸੇਵਾ ਕਰਨੀ ਆ ਤਨੋਂ ਮਨੋਂ। ਅਸੀਂ ਧੰਨਵਾਦ ਕਰਦੇ ਇਹਨਾਂ ਦਾ ਵੀ, ਟੈਂਟ ਵਾਲਿਆਂ ਦਾ ਵੀ, ਜਿਨ੍ਹਾਂ ਨੇ ਜੋ ਕਿਹਾ ਉਹਨਾਂ ਨੇ ਉਹੀ ਮੰਨ ਲਿਆ ਕਿ ਅਸੀਂ ਤਾਂ ਗੁਰੂ ਘਰ ਦੀ ਸੇਵਾ ਕਰਨੀ ਆ, ਅਸੀਂ ਕਮਾਈ ਨਹੀਂ ਕਰਨੀ। ਕਮਾਈ ਕਰਨ ਨੂੰ ਹੋਰ ਬੜਾ ਕੁਛ ਆ, ਗੁਰੂ ਦਾ ਦਿੱਤਾ ਹੀ ਖਾਂਦੇ ਆ। ਇਸ ਕਰਕੇ ਬਹੁਤ ਹੀ ਅੱਜ ਸਾਰੀ ਸੰਗਤ, ਸਾਡਾ ਇੱਥੇ ਦਾ ਸਟਾਫ, ਮੈਨੇਜਰ ਸਾਹਿਬ ਤੇ ਹੋਰ ਸਾਰੀ ਸੰਗਤ ਇੱਥੇ ਆ ਕੇ ਜਿਹੜੀਆਂ ਅੱਜ ਇਹਨਾਂ ਨੇ ਤਿਆਰੀਆਂ ਕੀਤੀਆਂ, 4 ਦਿਨ ਹੋ ਗਏ ਸਰਪੰਚ ਸਾਹਿਬ ਨੂੰ ਕਰ ਰਿਹਾ ਕਿ ਲਾਈਟਾਂ ਦਾ ਸਾਰਾ ਚੌਂ ਗੁਰਦੁਆਰਿਆਂ ਤੇ ਇਹ ਸਾਰੀਆਂ ਇਸੇ ਤਰ੍ਹਾਂ ਹੀ ਜਗਮਗ ਜਗਮਗ ਹੋ ਰਹੀ ਆ। ਮਾਤਾ ਦੀਆਂ ਜਿਹੜੀਆਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਭਵਾਨੀਆਂ ਭਵਾਨੀਆਂ ਪੁੱਤ ਸਪੁੱਤ ਖਰੇਣ। ਸੋ ਇਹ ਸਾਰਾ ਹੀ ਜਿਹੜਾ ਸਿਹਰਾ ਆ, ਇਹ ਗੁਰੂ ਦੇ ਜਾਂਦਾ, ਗੁਰੂ ਆਪ ਕਰਾਉਂਦਾ, ਪਰ ਗੁਰੂ ਦੇ ਕਿਸੇ ਦੇ ਵਿੱਚ ਦੀ ਵਸ ਕੇ ਆਉਂਦਾ ਆ। ਇਸ ਕਰਕੇ ਸੰਗਤਾਂ ਨੂੰ ਬੇਨਤੀ ਆ ਕਿ ਤੁਸੀਂ ਵੱਧ ਚੜ੍ਹ ਕੇ ਇਹ ਰੌਣਕ ਨੂੰ ਵਧਾਓ ਤੇ ਖੁਸ਼ੀਆਂ ਦੀਆਂ ਝੋਲੀਆਂ ਭਰ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।